Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਸੁਖਜਿੰਦਰ ਰੰਧਾਵਾ ਦਾ ਸ਼ਰੇਆਮ ਨਾਮ ਲੈ ਕੇ ਸੀਐਮ bhagwant mann ਨੇ ਬਣਾਈ ਰੇਲ, ਸੰਨੀ ਦਿਓਲ ਤੇ ਵੀ ਸਾਧੇ ਨਿਸ਼ਾਨੇ। ਬਿਜਲੀ ਚੋਰਾਂ ਖਿਲਾਫ ਪੰਜਾਬ ਸਰਕਾਰ ਦਾ ਵੱਡਾ ਐਕਸ਼ਨ, ਤਿੰਨ ਸੌ ਤੇਰਾਂ ਖਪਤਕਾਰਾਂ ਖਿਲਾਫ ਪਾਵਰਕੌਮ ਨੇ ਦਰਜ ਕੀਤੇ ਕੇਸ। ਅੰਮ੍ਰਿਤਸਰ ਵਿੱਚ ਗੁਰਜੀਤ ਔਜਲਾ ਦੇ ਹੱਕ ਵਿੱਚ ਗਰਜੇ ਰਾਹੁਲ ਗਾਂਧੀ, ਪੰਜਾਬ ਦੇ ਲੋਕਾਂ ਲਈ ਕੀਤੇ ਵੱਡੇ ਐਲਾਨ। ਅੱਜ ਪੰਜਾਬ ਆਉਣਗੇ ਪ੍ਰਿਯੰਕਾ ਗਾਂਧੀ, ਕਾਂਗਰਸੀ ਉਮੀਦਵਾਰ ਅਮਰ ਸਿੰਘ ਦੇ ਹੱਕ ਵਿੱਚ ਕਰਨਗੇ ਰੈਲੀ। ਪੰਜਾਬ ਦੀ ਸਿਆਸਤ ਵਿੱਚ ਇੱਕ ਹੋਰ ਵੱਡਾ ਧਮਾਕਾ, ਸ਼੍ਰੋਮਣੀ ਅਕਾਲੀ ਦਲ ਨੇ ਸੀਨੀਅਰ ਆਗੂ ਨੂੰ ਕੱਢਿਆ ਪਾਰਟੀ ਚੋਂ ਬਾਹਰ। ਅੱਜ ਪੰਜਾਬ ਆਉਣਗੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਲੁਧਿਆਣਾ ਵਿੱਚ ਰਵਨੀਤ ਸਿੰਘ ਬਿੱਟੂ ਦੇ ਹੱਕ ਵਿੱਚ ਕਰਨਗੇ ਰੈਲੀ। ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੇ ਮੌਸਮ ਨੂੰ ਲੈ ਕੇ ਵੱਡੀ ਅਪਡੇਟ, ਜਾਰੀ ਹੋਇਆ ਅਲਰਟ। ਵਿਜੀਲੈਂਸ ਵਿਰੋਧੀ ਵੱਡੀ ਕਾਰਵਾਈ, ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਮੰਗਣ ਵਾਲੇ ਨਾਇਬ ਤਹਿਸੀਲਦਾਰ ਤੇ ਰੀਡਰ ਖਿਲਾਫ ਕੀਤਾ ਕੇਸ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਕਾਂਗਰਸੀ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਤੇ ਵੱਡਾ ਹਮਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਉਹ ਇਹਨਾਂ ਸਾਰੇ ਭ੍ਰਿਸ਼ਟ ਨੇਤਾਵਾਂ ਖਿਲਾਫ ਸਾਰੇ ਕਾਗਜ਼ਾਤ ਅਤੇ ਫਾਈਲਾਂ ਇਕੱਠੀਆਂ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਜਦੋਂ ਇਹ ਲੋਕ ਮੈਦਾਨ ਤੋਂ ਬਾਹਰ ਹੋਣਗੇ ਤਾਂ ਉਹ ਇਹ ਯਕੀਨੀ ਬਣਾਉਣਗੇ ਕਿ ਉਹ ਹਮੇਸ਼ਾ ਲਈ ਸਿਆਸਤ ਤੋਂ ਬਾਹਰ ਹੋ ਜਾਣ। ਉਹਨਾਂ ਨੇ ਕਿਹਾ ਕਿ ਇਹਨਾਂ ਲੋਕਾਂ ਨੇ ਪੰਜਾਬ ਦੀਆਂ ਤਿੰਨ ਪੀੜ੍ਹੀਆਂ ਦਾ ਹੱਕ ਲੁੱਟਿਆ ਹੈ। ਉਹਨਾਂ ਨੇ ਸਾਡੇ ਬੱਚਿਆਂ ਦੇ ਭਵਿੱਖ ਨੂੰ ਹਨੇਰੇ ਵੱਲ ਧੱਕ ਦਿੱਤਾ ਹੈ, ਸਾਡੀ ਜਵਾਨੀ ਬਰਬਾਦ ਕੀਤੀ ਹੈ ਅਤੇ ਬਜ਼ੁਰਗਾਂ ਦੀ ਜ਼ਿੰਦਗੀ ਤਬਾਹ ਕਰ ਦਿੱਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਭਾਜਪਾ ਦੇ ਸੰਸਦ ਮੈਂਬਰ ਸੰਨੀ ਦਿਓਲ ਤੇ ਨਿਸ਼ਾਨਾ ਸਾਧਿਆ ਹੈ, ਜੋ ਗੁਰਦਾਸਪੁਰ ਸੀਟ ਜਿੱਤਣ ਤੋਂ ਬਾਅਦ ਕਦੇ ਵੀ ਲੋਕਾਂ 'ਚ ਨਹੀਂ ਆਏ ਅਤੇ ਹਲਕੇ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜਦੋਂ ਵੀ ਗੁਰਦਾਸਪੁਰ 'ਚ ਲੋਕ ਹੈਂਡ ਪੰਪ ਦੀ ਵਰਤੋਂ ਕਰਦੇ ਹਨ ਤਾਂ ਸੰਨੀ ਦਿਓਲ ਨੂੰ ਕੋਸਦੇ ਹਨ, ਕਿਉਂਕਿ ਉਹ ਸਰਹੱਦ ਦੇ ਦੂਜੇ ਪਾਸੇ ਹੈਂਡ ਪੰਪ ਪੱਟ ਰਿਹਾ ਸੀ, ਪਰ ਉਸ ਕੋਲੋਂ ਗੁਰਦਾਸਪੁਰ ਦੇ ਲੋਕਾਂ ਲਈ ਸਮਾਂ ਨਹੀਂ ਸੀ। ਉਹਨਾਂ ਨੇ ਕਿਹਾ ਕਿ ਚਾਂਦੀ ਦੇ ਚਮਚੇ ਮੂੰਹ 'ਚ ਲੈ ਕੇ ਪੈਦਾ ਹੋਣ ਵਾਲੇ ਵਿਅਕਤੀ ਕਦੇ ਵੀ ਆਮ ਲੋਕਾਂ ਦੇ ਦੁੱਖ ਦਰਦ ਨੂੰ ਨਹੀਂ ਸਮਝਦੇ। ਪੰਜਾਬ 'ਚ ਬਿਜਲੀ ਚੋਰਾਂ ਖਿਲਾਫ ਲਗਾਤਾਰ ਵੱਡੇ ਐਕਸ਼ਨ ਕੀਤੇ ਜਾ ਰਹੇ ਹਨ ਅਤੇ ਹੁਣ ਬਿਜਲੀ ਚੋਰੀ ਵਿਰੋਧੀ ਪੁਲਿਸ ਦਸਤੇ ਦੇ ਜਵਾਨਾਂ ਵੱਲੋਂ ਬੀਤੇ ਇੱਕ ਸਾਲ ਦੌਰਾਨ ਲੁਧਿਆਣਾ ਜ਼ਿਲ੍ਹੇ ਵਿੱਚ ਬਿਜਲੀ ਚੋਰੀ ਕਰਨ ਵਾਲੇ ਤਿੰਨ ਸੌ ਤੇਰਾਂ ਮੁਲਜ਼ਮਾਂ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਹਨ। ਜਾਣਕਾਰੀ ਦਿੰਦਿਆਂ ਪੁਲਿਸ ਥਾਣਾ ਐਂਟੀ ਪਾਵਰ ਥੈਫਟ ਦੇ ਐਸਐਚਓ ਨੇ ਦੱਸਿਆ ਕਿ ਉਹਨਾਂ ਦੀ ਟੀਮ ਵੱਲੋਂ ਬਿਜਲੀ ਚੋਰੀ ਦੇ ਦੋਸ਼ੀਆਂ ਨੂੰ ਦੋ ਕਰੋੜ ਪੱਚੀ ਲੱਖ ਅਠੱਤਰ ਹਜ਼ਾਰ ਅੱਠ ਸੌ ਪੰਜਾਹ ਰੁਪਏ ਦਾ ਭਾਰੀ ਜੁਰਮਾਨਾ ਠੋਕਣ ਸਮੇਤ ਕੰਪਾਊਂਡਿੰਗ ਫੀਸ ਵਜੋਂ ਤਿੰਨ ਕਰੋੜ ਉਨਾਹਠ ਲੱਖ ਨੜਿਨਵੇਂ ਹਜ਼ਾਰ ਛੇ ਸੌ ਅੜਤਾਲੀ ਰੁਪਏ ਵੱਖਰੇ ਤੌਰ ਤੇ ਵਸੂਲ ਕਰਕੇ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਏ ਗਏ ਹਨ। ਉਹਨਾਂ ਨੇ ਦੱਸਿਆ ਕਿ ਬਿਜਲੀ ਚੋਰੀ ਮਾਮਲੇ ਵਿੱਚ ਦੋਸ਼ੀ ਪਾਏ ਜਾਣ ਵਾਲੇ ਵਿਅਕਤੀ ਤੋਂ ਕੰਪਰੋਮਾਈਜ਼ ਫੀਸ ਲੋੜ ਦੇ ਹਿਸਾਬ ਨਾਲ ਬਿਜਲੀ ਦੇ ਪ੍ਰਤੀ ਯੂਨਿਟ ਜੁਰਮਾਨੇ ਵਜੋਂ ਵਸੂਲੀ ਜਾਂਦੀ ਹੈ, ਜੋ ਕਿ ਬਿਜਲੀ ਦੇ ਰਿਹਾਇਸ਼ੀ ਮੀਟਰ ਤੇ ਇੱਕ ਕਿਲੋਵਾਟ ਦੇ ਪਿੱਛੇ ਤਿੰਨ ਹਜ਼ਾਰ ਰੁਪਏ, ਜਦੋਂ ਕਿ ਕਮਰਸ਼ੀਅਲ ਮੀਟਰ ਵਿੱਚ ਪ੍ਰਤੀ ਕਿਲੋਵਾਟ ਜੁਰਮਾਨੇ ਦੇ ਹਿਸਾਬ ਨਾਲ ਨਿਰਧਾਰਿਤ ਕੀਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਬਿਜਲੀ ਚੋਰੀ ਕਰਨ ਵਾਲੇ ਖਪਤਕਾਰਾਂ ਨੂੰ ਸਖਤ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਹੈ ਕਿ ਖਪਤਕਾਰ ਬਿਜਲੀ ਚੋਰੀ ਕਰਨ ਵਰਗੀਆਂ ਗੈਰ ਕਾਨੂੰਨੀ ਹਰਕਤਾਂ ਤੋਂ ਬਾਜ਼ ਆਉਣ, ਨਹੀਂ ਤਾਂ ਚੈਕਿੰਗ ਦੌਰਾਨ ਦੋਸ਼ੀ ਪਾਏ ਜਾਣ ਵਾਲੇ ਮੁਲਜ਼ਮਾਂ ਨੂੰ ਕਿਸੇ ਵੀ ਸੂਰਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਕਾਂਗਰਸ ਦੇ ਸੀਨੀਅਰ ਨੇਤਾ ਰਾਹੁਲ ਗਾਂਧੀ ਨੇ ਅੰਮ੍ਰਿਤਸਰ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਮੌਜੂਦਾ ਸੰਸਦ ਮੈਂਬਰ ਗੁਰਜੀਤ ਔਜਲਾ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਉਹਨਾਂ ਨੇ ਇਸ ਦੌਰਾਨ ਉਹਨਾਂ ਨੇ ਪੰਜਾਬ ਦੇ ਲੋਕਾਂ ਲਈ ਵੱਡੇ ਐਲਾਨ ਕੀਤੇ ਹਨ। ਰਾਹੁਲ ਗਾਂਧੀ ਨੇ ਕਿਹਾ ਕਿ ਮੋਦੀ ਜੀ, ਹਿੰਦੁਸਤਾਨ ਵਿੱਚ ਅਮੀਰ ਲੋਕ ਅਮੀਰ ਹੁੰਦੇ ਜਾ ਰਹੇ ਹਨ, ਗਰੀਬ ਲੋਕ ਗਰੀਬ ਹੁੰਦੇ ਜਾ ਰਹੇ ਹਨ। ਮੋਦੀ ਕਹਿੰਦੇ ਨੇ ਅਸੀਂ ਅਮੀਰ ਵੀ ਬਣਾ ਰਹੇ ਹਾਂ, ਪਰ ਅਸੀਂ ਕਰੋੜਾਂ ਲੱਖਪਤੀ ਬਣਾਵਾਂਗੇ। ਸਭ ਤੋਂ ਗਰੀਬ ਪਰਿਵਾਰਾਂ ਨੂੰ ਸਾਲ ਦਾ ਇੱਕ ਲੱਖ ਰੁਪਇਆ ਦਿੱਤਾ ਜਾਵੇਗਾ, ਪਚਾਸੀ ਸੌ ਰੁਪਏ ਹਰ ਮਹਿਲਾ ਦੇ ਖਾਤੇ ਵਿੱਚ ਆਉਣਗੇ। ਇਸ ਦੇ ਨਾਲ ਹੀ ਰਾਹੁਲ ਗਾਂਧੀ ਨੇ ਕਿਹਾ ਕਿ ਕਿਸਾਨਾਂ ਦੇ ਕਰਜ਼ੇ ਮੁਆਫ ਕੀਤੇ ਜਾਣਗੇ। ਮਨਰੇਗਾ ਵਾਲਿਆਂ ਨੂੰ ਇਸ ਵੇਲੇ ਢਾਈ ਸੌ ਰੁਪਏ ਮਿਲਦੇ ਹਨ। ਇੰਡੀਆ ਗੱਠਜੋੜ ਮਨਰੇਗਾ ਤਹਿਤ ਚਾਰ ਸੌ ਰੁਪਏ ਦੇਣ ਜਾ ਰਹੀ ਹੈ। ਆਸ਼ਾ ਅਤੇ ਆਂਗਣਵਾੜੀ ਵਰਕਰਾਂ ਦੀ ਆਮਦਨ ਵੀ ਦੁੱਗਣੀ ਕੀਤੀ ਜਾਵੇਗੀ। ਅੱਜ ਕਾਂਗਰਸ ਦੀ ਕੌਮੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਪੰਜਾਬ ਆ ਰਹੇ ਹਨ। ਅੱਜ ਉਹ ਪੰਜਾਬ ਕਾਂਗਰਸ ਦੇ ਉਮੀਦਵਾਰ ਤੇ ਮੌਜੂਦਾ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਦੇ ਹੱਕ ਵਿੱਚ ਰੈਲੀ ਕਰਨ ਪਹੁੰਚ ਰਹੇ ਹਨ। ਇਸ ਦੇ ਨਾਲ ਹੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਅੱਜ ਲੁਧਿਆਣਾ ਵਿੱਚ ਰੈਲੀ ਕਰਨ ਆ ਰਹੇ ਹਨ। ਉਹ ਅੱਜ ਲੁਧਿਆਣਾ ਵਿੱਚ ਰਵਨੀਤ ਸਿੰਘ ਬਿੱਟੂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨਗੇ, ਜਦੋਂ ਕਿ ਖੰਨਾ ਵਿੱਚ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਭਾਜਪਾ ਉਮੀਦਵਾਰ ਗੇਜਾ ਰਾਮ ਲਈ ਵੋਟਾਂ ਮੰਗਣਗੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ 'ਚ ਵੱਡਾ ਧਮਾਕਾ ਹੋਇਆ ਹੈ। ਪਾਰਟੀ ਨੇ ਸੀਨੀਅਰ ਆਗੂ ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਕਾਰਨ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਰੱਦ ਕਰ ਦਿੱਤੀ ਹੈ। ਇਸ ਬਾਰੇ ਫੈਸਲਾ ਪਾਰਟੀ ਦੇ ਸਕੱਤਰ ਜਨਰਲ ਬਲਵਿੰਦਰ ਸਿੰਘ ਭੂੰਦੜ ਨੇ ਪਾਰਟੀ ਦੇ ਸੀਨੀਅਰ ਆਗੂਆਂ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਲਿਆ ਹੈ। ਇਹ ਫੈਸਲਾ ਪਾਰਟੀ ਦੇ ਖਡੂਰ ਸਾਹਿਬ ਤੋਂ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦੀ ਸ਼ਿਕਾਇਤ ਤੋਂ ਬਾਅਦ ਲਿਆ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਲਈ ਅਹਿਮ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਭਾਜਪਾ ਦਾ ਸੰਕਲਪ ਹੈ ਕਿ ਪੰਜਾਬ ਵਿੱਚ ਇੰਡਸਟਰੀ ਨੂੰ ਹੁਲਾਰਾ ਮਿਲੇ। ਇਸ ਦੇ ਨਾਲ ਹੀ ਉਹਨਾਂ ਨੇ ਬਜ਼ੁਰਗਾਂ ਲਈ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਦੇਸ਼ ਵਿੱਚ ਭਾਜਪਾ ਸਰਕਾਰ ਬਣਨ ਤੋਂ ਬਾਅਦ ਸੱਤਰ ਸਾਲ ਤੋਂ ਵੱਧ ਉਮਰ ਵਾਲੇ ਬਜ਼ੁਰਗਾਂ ਦਾ ਇਲਾਜ ਵੀ ਮੁਫਤ ਕਰਵਾਇਆ ਜਾਵੇਗਾ। ਇਹ ਮੋਦੀ ਦੀ ਗਰੰਟੀ ਹੈ। ਸਾਡੀ ਸਰਕਾਰ ਨੇ ਆਦਮਪੁਰ ਏਅਰਪੋਰਟ ਬਣਵਾਇਆ ਹੈ। ਹੁਣ ਇੱਥੋਂ ਵੱਧ ਤੋਂ ਵੱਧ ਉਡਾਨਾਂ ਚਲਾਉਣ ਤੇ ਕੰਮ ਕਰ ਰਹੇ ਹਾਂ। ਵੰਦੇ ਭਾਰਤ ਟ੍ਰੇਨ ਚਲਾਈ ਗਈ ਹੈ। ਰੇਲਵੇ ਸਟੇਸ਼ਨਾਂ ਦਾ ਕਾਇਆਕਲਪ ਕੀਤਾ ਗਿਆ ਹੈ। ਦਿੱਲੀ ਕਟੜਾ ਹਾਈਵੇ ਦਾ ਨਿਰਮਾਣ ਸ਼ੁਰੂ ਕਰਵਾਇਆ ਗਿਆ ਹੈ। ਉੱਤਰੀ ਭਾਰਤ ਵਿੱਚ ਗਰਮੀ ਵੱਧਦੀ ਜਾ ਰਹੀ ਹੈ। ਲੂ ਚੱਲਣ ਕਾਰਨ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ ਹੈ। ਮੌਸਮ ਵਿਭਾਗ ਦੇ ਮੁਤਾਬਿਕ ਵੱਧਦੀ ਗਰਮੀ ਇਸ ਵਾਰ ਵੱਟ ਕੱਢੇਗੀ। ਅਗਲੇ ਕੁਝ ਦਿਨ ਹੀਟ ਵੇਵ ਦਾ ਪ੍ਰਕੋਪ ਜਾਰੀ ਰਹੇਗਾ। ਪੰਜਾਬ ਵਿੱਚ ਅਗਲੇ ਤਿੰਨ ਚਾਰ ਦਿਨਾਂ ਦੌਰਾਨ ਵੱਧ ਤੋਂ ਵੱਧ ਤਾਪਮਾਨ ਦੋ ਤੋਂ ਤਿੰਨ ਡਿਗਰੀ ਸੈਲਸੀਅਸ ਦੇ ਹੌਲੀ-ਹੌਲੀ ਵਧਣ ਦੀ ਸੰਭਾਵਨਾ ਹੈ। ਇਸੇ ਤਰ੍ਹਾਂ ਚੰਡੀਗੜ੍ਹ ਸਮੇਤ ਹਰਿਆਣਾ ਅਤੇ ਪੰਜਾਬ ਦੇ ਉੱਤਰੀ ਹਿੱਸਿਆਂ ਵਿੱਚ ਤਾਪਮਾਨ ਬਿਆਲੀ ਤੋਂ ਚੁਤਾਲੀ ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਸੰਭਾਵਨਾ ਹੈ। ਇਸ ਕਾਰਨ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਵਿੱਚ ਅੱਜ ਤੋਂ ਅਠਾਈ ਮਈ ਦੌਰਾਨ ਹੀਟ ਵੇਵ ਹੋਰ ਮਜ਼ਬੂਤ ਹੋਣ ਦੀ ਸੰਭਾਵਨਾ ਹੈ। ਕੁਝ ਥਾਵਾਂ ਤੇ ਤਾਪਮਾਨ ਛਿਆਲੀ ਤੋਂ ਸੰਤਾਲੀ ਡਿਗਰੀ ਤੱਕ ਪਹੁੰਚ ਸਕਦਾ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚੱਲ ਰਹੀ ਮੁਹਿੰਮ ਦੌਰਾਨ ਜ਼ਿਲ੍ਹਾ ਫਰੀਦਕੋਟ ਦੀ ਤਹਿਸੀਲ ਜੈਤੋ ਦੇ ਨਾਇਬ ਤਹਿਸੀਲਦਾਰ ਤੇ ਰੀਡਰ ਰਾਕੇਸ਼ ਕੁਮਾਰ ਵਿਰੁੱਧ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਮੰਗਣ ਦੇ ਦੋਸ਼ ਹੇਠ ਭ੍ਰਿਸ਼ਟਾਚਾਰ ਦਾ ਕੇਸ ਦਰਜ ਕੀਤਾ ਹੈ। ਇਹ ਪ੍ਰਗਟਾਵਾ ਕਰਦਿਆਂ ਵਿਜੀਲੈਂਸ ਬਿਊਰੋ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਉਕਤ ਕਰਮਚਾਰੀ ਖਿਲਾਫ ਇਹ ਮੁਕੱਦਮਾ ਮੁੱਖ ਮੰਤਰੀ ਦੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਪੋਰਟਲ ਤੇ ਪਿੰਡ ਮੱਤਾ, ਤਹਿਸੀਲ ਜੈਤੋ ਦੇ ਵਸਨੀਕ ਸੁਖਦੇਵ ਸਿੰਘ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਦਰਜ ਕੀਤਾ ਗਿਆ ਹੈ। ਉਹਨਾਂ ਨੇ ਆਪਣੀ ਸ਼ਿਕਾਇਤ ਵਿੱਚ ਦੱਸਿਆ ਕਿ ਉਸਨੇ ਆਪਣੀ ਜ਼ਮੀਨ ਦੇ ਇੰਤਕਾਲ ਲਈ ਜੈਤੋ ਦੇ ਨਾਇਬ ਤਹਿਸੀਲਦਾਰ ਤਹਿਸੀਲਦਾਰ ਨੂੰ ਇੱਕ ਸਾਲ ਪਹਿਲਾਂ ਦਰਖਾਸਤ ਦਿੱਤੀ ਸੀ, ਜੋ ਕਿ ਹਾਲੇ ਲਟਕ ਰਹੀ ਹੈ। ਉਹਨਾਂ ਨੇ ਦੋਸ਼ ਲਗਾਇਆ ਕਿ ਜਦੋਂ ਉਸਨੇ ਰਾਕੇਸ਼ ਕੁਮਾਰ ਨਾਲ ਸੰਪਰਕ ਕੀਤਾ ਤਾਂ ਉਸਨੇ ਉਸਦੀ ਜ਼ਮੀਨ ਦਾ ਦੌਰਾ ਕਰਨ ਅਤੇ ਜ਼ਮੀਨ ਦਾ ਇੰਤਕਾਲ ਉਸਦੇ ਨਾਂ ਉੱਤੇ ਦਰਜ ਕਰਨ ਬਦਲੇ ਇੱਕ ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਅਤੇ ਵਾਰ-ਵਾਰ ਬੇਨਤੀ ਕਰਨ ਤੇ ਸੌਦਾ ਪੰਜਾਹ ਹਜ਼ਾਰ ਰੁਪਏ ਵਿੱਚ ਤੈਅ ਹੋਇਆ, ਜਿਸ ਵਿੱਚ ਰਾਕੇਸ਼ ਕੁਮਾਰ ਨੇ ਤੀਹ ਹਜ਼ਾਰ ਰੁਪਏ ਤਹਿਸੀਲਦਾਰ ਲਈ ਅਤੇ ਵੀਹ ਹਜ਼ਾਰ ਰੁਪਏ ਆਪਣੇ ਲਈ ਮੰਗੇ ਅਤੇ ਸ਼ਿਕਾਇਤਕਰਤਾ ਨੇ ਇਹ ਗੱਲ ਰਿਕਾਰਡ ਕਰ ਲਈ, ਜੋ ਕਿ ਉਸਨੇ ਸਬੂਤ ਵਜੋਂ ਵਿਜੀਲੈਂਸ ਬਿਊਰੋ ਨੂੰ ਸੌਂਪ ਦਿੱਤੀ ਅਤੇ ਸ਼ਿਕਾਇਤ ਦੀ ਪੜਤਾਲ ਦੌਰਾਨ ਇਹ ਸਿੱਧ ਹੋਇਆ ਕਿ ਮੁਲਜ਼ਮ ਰੀਡਰ ਨੇ ਉਪਰੋਕਤ ਮਕਸਦ ਲਈ ਸ਼ਿਕਾਇਤਕਰਤਾ ਤੋਂ ਤਹਿਸੀਲਦਾਰ ਲਈ ਤੀਹ ਹਜ਼ਾਰ ਰੁਪਏ ਅਤੇ ਆਪਣੇ ਲਈ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ। ਇਸ ਤੋਂ ਬਾਅਦ ਦੋਵੇਂ ਮੁਲਜ਼ਮਾਂ ਖਿਲਾਫ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਵਿਜੀਲੈਂਸ ਬਿਊਰੋ ਦੇ ਥਾਣਾ ਫਿਰੋਜ਼ਪੁਰ ਰੇਂਜ ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ।
ਨਹਿਰੀ ਪਾਣੀ, ਟਿਊਬਵੈੱਲ ਸਪਲਾਈ, ਇਹ ਲਗਭਗ ਤੁਸੀਂ ਦੇਖੋ ਵੀ ਆਉਂਦੀ ਆ ਲਾਈਟ ਕਿ ਨਹੀਂ ਦੇਣੇ? ਆਉਂਦੀ ਆ ਨਾ? ਇਹ ਆ ਕੰਮ, ਬੰਦੇ ਵੀ ਉਹੀ, ਤਾਰਾਂ ਵੀ ਉਹੀ, ਖੰਭੇ ਵੀ ਉਹੀ, ਲਾਈਟ ਫਿਰ ਦੇਣੇ। ਜਿਹੜੇ ਕਹਿੰਦੇ ਆ ਵੀ ਸਾਨੂੰ ਹਜ਼ਾਰ ਰੁਪਈਆ ਨਹੀਂ ਦਿੱਤਾ ਮਾਈਆਂ ਨੂੰ, ਉਹ ਵੀ ਦੇ ਦਿਆਂਗੇ, ਪਰ ਉਹ ਤੁਸੀਂ ਇਹ ਦੇਖੋ ਫਾਇਦਾ ਕਿੰਨਾ ਕੀਤਾ। ਜਿਹੜੀ ਬਿਜਲੀ ਮਾਫ ਕੀਤੀ ਹੈ ਤਿੰਨ ਤਿੰਨ ਹਜ਼ਾਰ ਰੁਪਈਆ ਹਰ ਹਰ ਮਹੀਨੇ ਸਿੱਧਾ ਹੀ, ਘੱਟੋ ਘੱਟ ਹਰੇਕ ਬੰਦੇ ਦਾ ਦੋ ਹਜ਼ਾਰ ਰੁਪਈਆ ਮਹੀਨਾ ਟੋਲ ਪਲਾਜ਼ਾ ਤੇ ਲੱਗਦਾ ਸੀ। ਟੋਲ ਪਲਾਜ਼ੇ ਬੰਦ ਕੀਤੇ ਕਿ ਨਹੀਂ ਕੀਤੇ? ਪਹਿਲੀ ਸਰਕਾਰ ਹੈ ਜਿਹਨੇ ਟੋਲ ਪਲਾਜ਼ੇ ਬੰਦ ਕੀਤੇ। ਸੜਕ ਤੇ ਐਕਸੀਡੈਂਟ ਹੋ ਜਾਂਦਾ ਸੀ, ਸਾਰੇ ਸੜਕਾਂ ਤੇ ਜਾਂਦੇ ਆ, ਬੰਦਾ ਉੱਥੇ ਪਿਆ ਚੂਕਦਾ ਰਹਿ ਜਾਂਦਾ ਸੀ, ਲੋਕ ਡਰਦੇ ਸੀ, ਕਹਿੰਦੇ ਵੀ ਅਸੀਂ ਚੱਕ ਕੇ ਨਹੀਂ ਲੈ ਕੇ ਜਾਣਾ, ਪਰਚਾ ਨਾ ਹੋ ਜਾਏ ਕਿਤੇ। ਸਪੈਸ਼ਲ ਐਸਐਸਐਫ ਬਣਾਈ, ਸੜਕ ਸੁਰੱਖਿਆ ਫੋਰਸ ਬਣਾਈ। ਇਹਨੂੰ ਕਹਿੰਦੇ ਕੰਮ। ਸੰਸਦ 'ਚ ਆਵਾਜ਼ ਉਠਾਉਣ ਵਾਸਤੇ ਆਪਾਂ ਨੂੰ ਬੰਦਾ ਚਾਹੀਦਾ ਬਾਈ, ਕਿਉਂਕਿ ਕਈ ਸੜਕਾਂ ਆਪਣੀਆਂ ਰਹਿੰਦੀਆਂ, ਮੰਡੀਆਂ ਵੀ ਕੱਚੀਆਂ ਕਈ। ਅੱਠ ਹਜ਼ਾਰ ਕਰੋੜ ਰੁਪਇਆ ਸਾਡਾ ਲੁਕਿਆ ਵਾ ਰੁਕਿਆ ਹੋਇਆ, ਹੁਣ ਤਾਂ ਬਾਰਾਂ ਹੋ ਗਿਆ ਹੋਊਗਾ, ਬਾਰਾਂ ਹਜ਼ਾਰ ਕਰੋੜ ਰੁਪਇਆ ਸਾਡਾ ਰੁਕਿਆ ਵਾ। ਸੋ ਉਹ ਜਿਹਾ ਬੰਦਾ ਜਿਹਨੂੰ ਬੋਲਣਾ ਆਉਂਦਾ ਹੋਵੇ, ਜਿਹਨੂੰ ਲੋਕਾਂ ਦਾ ਦਰਦ ਸ਼ਬਦਾਂ 'ਚ ਬਿਆਨ ਕਰਨਾ ਆਉਂਦਾ ਹੋਵੇ, ਉਸ ਤਰ੍ਹਾਂ ਬੰਦਾ ਚਾਹੀਦਾ ਉੱਥੇ, ਕਿਉਂਕਿ ਉੱਥੇ ਸਮਾਂ ਬੜਾ ਥੋੜਾ ਹੁੰਦਾ। ਜਿਵੇਂ ਆਪਣੇ ਮੁੱਖ ਮੰਤਰੀ ਸਾਹਿਬ ਗਾਗਰ ਸਾਗਰ ਭਰਦੇ ਸੀ, ਉਸੇ ਤਰੀਕੇ ਨਾਲ ਕਰਮਜੀਤ ਅਨਮੋਲ ਜੀ ਉੱਥੇ ਜਾਣਗੇ, ਨਹੀਂ ਤਾਂ ਕਈ ਤਾਂ ਉੱਥੇ ਸੌਂ ਕੇ ਹੀ ਆ ਜਾਂਦੇ ਆ।
ਉਹ ਗੁਰੂ ਸਾਹਿਬ ਵੀ ਫਰਮਾਉਂਦੇ ਆ ਨਾ, ਅਕਲੀ ਸਾਹਿਬ ਸੇਵੀਐ ਅਕਲੀ ਕੀਚੈ ਦਾਨ, ਤੇ ਕਹਿੰਦੇ ਅਕਲੀ ਪਾਈਏ ਮਾਣ। ਸੋ ਕੰਮ ਕਹਿੰਦੇ ਹਰੇਕ ਕਰਨ ਵਾਸਤੇ ਅਕਲ ਲਾ ਲੈਣੀ ਚਾਹੀਦੀ ਆ। ਕਿਤੇ ਆਪਾਂ ਇਹੋ ਜਿਹਾ ਐਮਪੀ ਨਾ ਬਣਾ ਲਈਏ ਜਿਹੜਾ ਮੁੜ ਕੇ ਚਿੱਟਾ ਪੀ ਕੇ ਸੁੱਤਾ ਪਿਆ ਪਿਆ ਰਹੇ। ਠੀਕ ਹੈ ਨਾ ਜੀ? ਸੋ ਇਸ ਚੀਜ਼ ਨੂੰ ਆਪਾਂ ਜਜ਼ਬਾਤੀ ਹੋ ਕੇ ਕਈ ਵਾਰੀ ਕੋਈ ਹੋਰ ਪਾਸੇ ਲੈ ਜਾਂਦੇ ਆ, ਸੋ ਉਸ ਪਾਸੇ ਬਚ ਕੇ ਰਹੀਏ। ਸੋ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਪੰਜਾਬ ਦੇ ਵਿੱਚ। ਨੌਕਰੀਆਂ ਪਹਿਲਾਂ ਤੁਹਾਨੂੰ ਕੰਮ ਗਿਣਾਉਣ ਲੱਗਿਆ, ਜੇ ਇਹਦੇ ਚੋਂ ਕੋਈ ਨਾ ਹੋਇਆ ਹੋਇਆ ਮੈਨੂੰ ਦੱਸ ਦਿਆ ਜੋ, ਜੇ ਕੋਈ ਗਲਤ ਗੱਲ ਹੋਈ ਤਾਂ ਦੱਸ ਦਿਆ, ਝੂਠ ਹੋਈ, ਕਿਉਂਕਿ ਜੇ ਜਦੋਂ ਲੀਡਰ ਝੂਠ ਮਾਰਦਾ ਨਾ ਉਹਨੂੰ ਟੋਕ ਦੇਣਾ ਚਾਹੀਦਾ, ਜੇ ਨਹੀਂ ਟੋਕਦੇ ਤਾਂ ਮੁੜ ਕੇ ਚਿੱਟਾ ਵੇਚਣ ਲੱਗ ਪੈਂਦਾ। ਸੋ ਤੁਹਾਡੇ ਬਖਸ਼ੇ ਹੋਏ ਅਖਤਿਆਰੀ ਕੋਟੇ ਦੇ ਸਭ ਤੋਂ ਪਹਿਲਾਂ ਜੇ ਅਖਤਿਆਰੀ ਕੋਟਾ ਲੱਗਦਾ ਤਾਂ ਤੁਹਾਡੇ ਬਣਾਏ ਹੋਏ ਇਸ ਐਮਐਲਏ ਦਾ ਲੱਗਦਾ, ਤੁਹਾਡੇ ਸਪੀਕਰ ਦਾ ਲੱਗਦਾ। ਸੋ ਇੱਕ ਇੱਕ ਪੈਸਾ ਬੜੀ ਇਮਾਨਦਾਰੀ ਦੇ ਨਾਲ ਲੋਕਾਂ ਤੇ, ਪਿੰਡਾਂ ਤੇ, ਆਪਣੇ ਗਰੀਬਾਂ ਤੇ, ਮਰੀਜ਼ਾਂ ਤੇ ਲਾਇਆ। ਕੋਈ ਵੀ ਬੰਦਾ ਹੱਥ ਖੜਾ ਕਰਕੇ ਦੇ ਦੇ ਵੀ ਇੱਕ ਪੈਸਾ ਵੀ ਕਿਸੇ ਪਾਸੇ ਜਾਣ ਦਿੱਤਾ ਹੋਵੇ। ਯੂਥ ਕਲੱਬ ਜਿਹੜੇ, ਕਿਉਂਕਿ ਨੌਜਵਾਨੀ ਜੇ ਕਾਇਮ ਆ ਨਾ ਤੇ ਫੇਰ ਹੀ ਸਾਰਾ ਕੁਝ ਗੱਲ ਬਣਦੀ ਹੈ। ਯੂਥ ਕਲੱਬਾਂ ਨੂੰ ਸਾਰਿਆਂ ਨੂੰ ਐਕਟੀਵੇਟ ਕੀਤਾ, ਕਾਫੀ ਸਾਰੇ ਯੂਥ ਕਲੱਬ ਸੱਤ ਕਰੋੜ ਦੀ ਲਾਗਤ ਨਾਲ ਆਪਣੇ ਹਲਕੇ ਦੇ ਵਿੱਚ, ਹਲਕੇ ਕੋਟਕਪੂਰੇ ਦੇ ਵਿੱਚ ਪਾਈਪਲਾਈਨਾਂ ਪਾਈਆਂ। ਮੈਂ ਨਾ ਵੀ ਜ਼ਿਮੀਂਦਾਰਾਂ ਦੀ ਜੂਨ ਸੁਧਰ ਗਈ, ਜੂਨ ਹੋਰ ਵੀ ਸੁਧਾਰਾਂਗੇ। ਮੈਰਿਟ ਚ ਆਉਣ ਵਾਲੇ ਬੱਚਿਆਂ ਦਾ ਕੋਈ ਨਹੀਂ ਪੁੱਛਦਾ ਸੀ ਪਹਿਲਾਂ, ਮੈਰਿਟ ਆਉਣ ਵਾਲਿਆਂ ਨੂੰ ਇੱਕ ਦਿਨ ਅਖਬਾਰ 'ਚ ਖਬਰ ਲੱਗਦੀ ਸੀ, ਗੱਲਾਂ ਦੇ ਕੜਾ ਗੱਲਾਂ ਦੇ ਕੜਾਹ ਬਣਾ ਜਾਂਦੇ ਸੀ। ਤੁਹਾਡੇ ਬਖਸ਼ੇ ਹੋਏ ਖਜ਼ਾਨੇ ਚੋਂ ਇਕੱਤੀ ਇਕੱਤੀ ਹਜ਼ਾਰ ਰੁਪਏ ਨਾਲ ਸਨਮਾਨ ਕੀਤਾ ਜਿਹੜਾ ਵੀ ਬੱਚਾ ਆਪਣੇ ਜ਼ਿਲ੍ਹੇ ਚੋਂ।
ਅੱਜ ਇੱਥੇ ਨਾ ਕਿਸੇ ਨੂੰ ਨਿੰਦਣ ਆਇਆ, ਨਾ ਭੰਡਣ ਆਇਆ, ਪੰਜਾਬ ਸਰਕਾਰ ਦੇ ਕੀਤੇ ਦੋ ਸਾਲਾਂ ਦੇ ਕੰਮਾਂ ਦੇ ਆਧਾਰ ਤੇ ਵੋਟ ਮੰਗਣ ਆਇਆ। ਜਿੰਨੇ ਕੰਮ ਮਾਨ ਸਰਕਾਰ ਨੇ ਆ ਦੋ ਸਾਲਾਂ ਦੇ ਵਿੱਚ ਕੀਤੇ ਨੇ, ਕਿਸੇ ਵੀ ਸਰਕਾਰ ਨੇ ਇੰਨੇ ਕੰਮ ਪਿਛਲੇ ਸੱਤਰ ਸਾਲਾਂ 'ਚ ਨਹੀਂ ਕੀਤੇ ਹੋਣੇ। ਬਾਕੀ ਜਿੰਨੀਆਂ ਗਰੰਟੀਆਂ ਲਈਆਂ ਸੀ, ਜਿੰਨੇ ਵਾਅਦੇ ਕੀਤੇ ਸੀ, ਉਹਨਾਂ 'ਚੋਂ ਖਾਸ ਕਰਕੇ ਇਸ ਇਲਾਕੇ ਦੇ ਅੱਸੀ ਨੱਬੇ ਪਰਸੈਂਟ ਵਾਅਦੇ ਸਿਰਫ ਦੋ ਸਾਲਾਂ ਦੇ ਵਿੱਚ ਪੂਰੇ ਕਰਤੇ। ਜਾਣੀ ਹਾਸੀ ਹਾਥੀ ਲੱਗ ਗਿਆ, ਪੂਛ ਰਹਿ ਗਈ। ਆ ਸਾਡੀਆਂ ਮਾਵਾਂ ਭੈਣਾਂ ਥੋੜਾ ਟੇਢਾ ਟੇਢਾ ਦੇਖ ਰਹੀ ਵੀ ਸਾਡੇ ਵਾਲਾ ਹਜ਼ਾਰ ਰੁਪਇਆ ਨਹੀਂ ਆਇਆ। ਸੋ ਹਜ਼ਾਰ ਰੁਪਇਆ ਵੀ ਆ ਅਗਲੇ ਪੰਜਾਂ ਸੱਤਾਂ ਮਹੀਨਿਆਂ ਦੇ ਵਿੱਚ ਸ਼ੁਰੂ ਹੋ ਜਾਣਾ ਹੈ। ਸੋ ਮੈਂ ਇੱਕ ਗੱਲ ਹੋਰ ਕਹਿਣਾ ਮਾਵਾਂ ਭੈਣਾਂ ਨੂੰ ਕਿ ਹਜ਼ਾਰ ਰੁਪਇਆ ਕਿਸੇ ਦੀ ਵੀ ਗਰੀਬੀ ਨਹੀਂ ਚੱਕ ਸਕਦਾ, ਕੋਈ ਸਰਕਾਰ ਕਿਸੇ ਦੀ ਗਰੀਬੀ ਨਹੀਂ ਚੱਕ ਸਕਦੀ। ਗਰੀਬੀ ਚੱਕ ਸਕਦੇ ਆ ਤੁਹਾਡੇ ਬੱਚੇ। ਬੱਚਿਆਂ ਨੂੰ ਪੜ੍ਹਾ ਲਿਖਾ ਲਓ, ਜੇ ਚੰਗੇ ਪੜ੍ਹ ਲਿਖ ਕੇ ਵੱਡੇ ਅਫਸਰ ਬਣਨਗੇ ਤਾਂ ਤੁਹਾਡੀ ਗਰੀਬੀ ਆਪੇ ਚੱਕੀ ਜਾਊ। ਪਹਿਲਾਂ ਵਾਲਾ ਕੰਮ ਨਹੀਂ ਕਿ ਬੱਚੇ, ਗਰੀਬ ਬੰਦਾ ਆਪਣੇ ਬੱਚਿਆਂ ਨੂੰ ਢਿੱਡ ਬੰਨ੍ਹ ਕੇ ਪੜ੍ਹਾ ਤਾਂ ਲੈਂਦਾ ਸੀ, ਪਰ ਜਦੋਂ ਪੜ੍ਹ ਲਿਖ ਜਾਂਦੇ ਸੀ ਤਾਂ ਕੋਈ ਨੌਕਰੀ ਨਹੀਂ ਮਿਲਦੀ ਸੀ। ਪਰ ਹੁਣ ਜਿੰਨੀਆਂ ਵੀ ਨੌਕਰੀਆਂ ਮਿਲੀਆਂ, ਤਰਤਾਲੀ ਹਜ਼ਾਰ ਨੌਕਰੀਆਂ ਚੋਂ ਕੁਝ ਐਸੇ ਗਰੀਬ ਘਰਾਣਿਆਂ ਨੂੰ ਨੌਕਰੀਆਂ ਮਿਲੀਆਂ। ਕੋਈ ਬੰਦਾ ਜੂਸ ਦੀ ਰੇਹੜੀ ਲਾਉਣ ਵਾਲਾ ਸੀ, ਉਹਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ। ਕੋਈ ਬੱਕਰੀਆਂ ਚਾਰਨ ਵਾਲੇ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ। ਕੋਈ ਰਿਕਸ਼ਾ ਚਲਾਉਣ ਵਾਲੇ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ। ਨਿਰਪੱਖ ਨੌਕਰੀਆਂ ਮਿਲਦੀਆਂ ਨੇ ਵੀ ਕੋਈ ਸਿਫਾਰਿਸ਼ ਨਹੀਂ ਚੱਲਦੀ, ਕੋਈ ਪੈਸਾ ਨਹੀਂ ਚੱਲਦਾ। ਜਿਹੜੇ ਬੱਚੇ ਨੇ ਮਿਹਨਤ ਕਰ ਲਈ, ਉਹਨੂੰ ਨੌਕਰੀ ਮਿਲਣੀ ਹੈ ਮਿਲਣੀ ਹੈ। ਮੈਂ ਦੁਨੀਆ ਦੇਖੀ ਹੈ, ਜਿੱਥੋਂ ਸੂਰਜ ਚੜ੍ਹਦਾ, ਜਿੱਥੇ ਛਿਪਦਾ, ਉੱਥੇ ਤੱਕ। ਮੈਂ ਕੋਈ ਹੱਥੀਂ ਕੰਮ ਕਰਨ ਵਾਲੇ ਬੰਦੇ ਨੂੰ ਕਦੇ ਭੁੱਖਾ ਮਰਦੇ ਨਹੀਂ ਦੇਖਿਆ। ਉਹ ਆਪਣਾ ਕਾਮਯਾਬ ਹੁੰਦਾ ਹੀ ਹੁੰਦਾ। ਸੋ ਇਹੋ ਜਿਹਾ ਹੁਨਰ ਪੈਦਾ ਕਰਾਂਗੇ ਜਵਾਕਾਂ ਦੇ ਵਿੱਚ ਕਿ ਨੌਕਰੀਆਂ ਪਿੱਛੇ ਨਾ ਭੱਜਣ, ਬਲਕਿ ਵੀਹ ਪੱਚੀ ਬੱਚਿਆਂ ਨੂੰ ਨੌਕਰੀਆਂ ਦੇਣ ਵਾਲੇ ਬਣਨ।
ਕਿ ਲੋਕਾਂ ਬੀਬੀਆਂ ਨੂੰ ਤਾਂ ਹਜ਼ਾਰ ਹਜ਼ਾਰ ਰੁਪਏ ਦੀ ਗਾਰੰਟੀ ਦੇਤੀ, ਹਜ਼ਾਰ ਰੁਪਏ ਦਾ ਸੁਪਨਾ ਦਿਖਾ ਕੇ ਅੱਜ ਹੱਸਦਾ ਹੈ ਉੱਥੇ ਬੈਠ ਕੇ, ਕਹਿੰਦਾ ਬੀਬੀਆਂ ਨੂੰ ਹਜ਼ਾਰ ਰੁਪਏ ਦਾ ਮੈਂ ਸੁਪਨਾ ਦਿਖਾਇਆ, ਇਹਨਾਂ ਦੀ ਵੋਟਾਂ ਲੁੱਟੀਆਂ ਤੇ ਮੇਰੀ ਇੰਨੀ ਵੱਡੀ ਸਰਕਾਰ ਬਣ ਗਈ, ਸਾਡੀ ਜ਼ਿੰਦਗੀ 'ਚ ਤਾਂ ਵੱਡਾ ਬਦਲਾਵ ਆ ਗਿਆ। ਇਹਨਾਂ ਦੇ ਵਿਆਹ ਹੋ ਗਏ, ਇਹਨਾਂ ਦੇ ਬੱਚੇ ਜੰਮ ਗਏ, ਦੋ ਦੋ ਵਿਆਹ ਕਰੀ ਬੈਠੇ ਨੇ। ਵਿਆਹ ਕਰਨ ਤੋਂ ਇਲਾਵਾ ਇਹਨਾਂ ਨੇ ਲੋਕਾਂ ਦਾ ਕੀ ਸਵਾਰਿਆ ਹੈਗਾ? ਕੋਠੀਆਂ ਇਹਨਾਂ ਦੀ ਆ ਗਈ, ਸਿਕਿਉਰਟੀਆਂ, ਮਕਾਨ ਇਹਨਾਂ ਦੇ ਆ ਗਏ। ਬਦਲਾਵ ਤਾਂ ਇਹਨਾਂ ਦੀ ਜ਼ਿੰਦਗੀ 'ਚ ਆਇਆ ਹੈ। ਤੁਹਾਡਾ ਬਦਲਾਵ ਕੀ ਆਇਆ ਹੈ ਕਿ ਤੁਹਾਡੇ ਖਾਤੇ ਅਜੇ ਵੀ ਖਾਲੀ ਬੈਠੇ ਨੇ, ਕਿਸੇ ਬੀਬੀ ਨੂੰ ਛੱਬੀ ਹਜ਼ਾਰ ਹੱਕ ਦਾ ਨਹੀਂ ਮਿਲਿਆ। ਜਿਹੜਾ ਬਾਦਲ ਸਾਹਿਬ ਸ਼ਗਨ ਦਿੰਦੇ ਸੀ, ਉਹ ਦੇਣਾ ਤਾਂ ਕੀ ਸੀ, ਹਜ਼ਾਰਾਂ ਦੇ ਸ਼ਗਨ ਤੁਹਾਡੇ ਰੋਕ ਛੱਡੇ, ਝਾੜੂ ਮਾਰਤਾ, ਕਿਸੇ ਨੂੰ ਸ਼ਗਨ ਦਾ ਗਰੀਬ ਧੀ ਨੂੰ ਚੈੱਕ ਨਹੀਂ ਆਉਂਦਾ। ਵਜ਼ੀਫੇ ਆਉਂਦੇ ਸੀ ਹਜ਼ਾਰਾਂ ਦੇ, ਉਹਦੇ ਉੱਤੇ ਝਾੜੂ ਮਾਰਤਾ। ਸਾਈਕਲਾਂ ਆਉਂਦੀਆਂ ਸੀ, ਉਹਦੇ ਉੱਤੇ ਝਾੜੂ ਮਾਰਤਾ। ਮਕਾਨ ਦੇ ਚੈੱਕ ਆਉਂਦੇ ਸੀ ਹਜ਼ਾਰਾਂ ਦੇ, ਉਹਦੇ ਉੱਤੇ ਚੈੱਕ ਝਾੜੂ ਮਾਰਤਾ। ਭਾਵੇਂ ਬੱਚਿਆਂ ਦਾ ਖੇਡਾਂ ਦਾ ਸਮਾਨ ਸੀ, ਭਾਵੇਂ ਚੂਲਾ ਸੀ, ਗੈਸ ਸਿਲੰਡਰ ਸੀ, ਦੋ ਸੌ ਯੂਨਿਟ ਬਿਜਲੀ ਦੇ ਮਾਫ ਸੀਗੇ, ਜੋ ਜੋ ਸਹੂਲਤਾਂ ਬਾਦਲ ਸਾਹਿਬ ਦਿੰਦੇ ਸੀ, ਹਰੇਕ ਸਹੂਲਤ ਦੇ ਉੱਤੇ ਇਹਨਾਂ ਨੇ ਝਾੜੂ ਮਾਰ ਕੇ ਪੰਜਾਬ ਦੇ ਲੋਕਾਂ ਦੀ ਉਮੀਦਾਂ ਦੇ ਉੱਤੇ ਝਾੜੂ ਮਾਰ ਛੱਡਿਆ। ਤੇ ਕਹਿੰਦੇ ਤਾਂ ਸੀ ਰੰਗਲਾ ਪੰਜਾਬ ਇਹੋ ਜਿਹਾ ਹੋਊਗਾ ਜਿੱਥੇ ਹਰ ਘਰ 'ਚ ਇੰਨੀਆਂ ਨੌਕਰੀਆਂ ਹੋਣਗੀਆਂ ਕਿ ਇੱਥੇ ਕੋਈ ਧਰਨਾ ਹੀ ਨਹੀਂ ਲੱਗੂਗਾ, ਕਿਉਂਕਿ ਮੈਂ ਤਾਂ ਸਾਰੇ ਕੱਚੇ ਮੁਲਾਜ਼ਮ ਪੱਕੇ ਕਰ ਦਾਂਗਾ ਤੇ ਉਹ ਬਾਹਰੋਂ ਆ ਕੇ ਬੱਚੇ ਇੱਥੇ ਕੰਮ ਕਰਨਗੇ। ਦੱਸੋ ਖੁੱਡੀਆਂ ਪਿੰਡ 'ਚ ਕਿੰਨੇ ਬੱਚੇ ਬਾਹਰੋਂ ਆਏ ਨੇ ਢਾਈ ਸਾਲ ਦੇ ਵਿੱਚ? ਕਿਹੜਾ ਕੱਚਾ ਮੁਲਾਜ਼ਮ ਇਹਨਾਂ ਨੇ ਪੱਕਾ ਕੀਤਾ? ਕੋਈ ਹੱਕ ਮਾਰਦਾ ਤਾਂ ਡਾਂਗਾ ਨਾਲ ਕੁੱਟ ਖਾਂਦਾ ਹੈ। ਤੇ ਇਸ਼ਤਿਹਾਰ ਇੰਨੇ ਵੱਡੇ ਵੱਡੇ ਹਜ਼ਾਰਾਂ ਰੁਪਏ ਖਰਚ ਕੇ ਪੰਜਾਬ 'ਚ ਬੇਰੋਜ਼ਗਾਰੀ ਖਤਮ, ਚਾਲੀ ਹਜ਼ਾਰ ਨੌਜਵਾਨਾਂ ਨੂੰ ਨੌਕਰੀ। ਦੱਸੋ ਫਿਰ ਮੰਤਰੀ ਸਾਹਿਬ ਦੇ ਪਿੰਡ 'ਚ ਕਿਹੜੇ ਜਵਾਕ ਨੂੰ ਨੌਕਰੀ ਮਿਲੀ? ਹੱਥ ਖੜਾ ਕਰਕੇ ਦਿਖਾਓ। ਆ ਮੰਤਰੀ ਦੇ ਪੋਤੇ ਨੂੰ ਬਸ ਆਪ ਤੇ ਇਹਨਾਂ ਦੀ ਆਮ ਆਦਮੀ ਸਿਰਫ ਆਪ ਦੇ ਲੋਕਾਂ ਤਾਈਂ, ਜਿਨ੍ਹਾਂ ਨੇ ਦਰੀਆਂ ਵਿਛਾਈਆਂ, ਜਿਨ੍ਹਾਂ ਨੇ ਇਹਨਾਂ ਵਾਸਤੇ ਕੰਮ ਕੀਤਾ, ਅੱਜ ਉਹ ਬੇਗਾਨੇ ਹੋ ਕੇ ਤੇ ਆਪ ਦੇ ਜਵਾਕ ਹੀ ਇਹਨਾਂ ਨੂੰ ਯਾਦ ਆਉਂਦੇ ਨੇ। ਸੋ ਹਰ ਚੀਜ਼ ਆਪ ਦੇ ਪਰਿਵਾਰ ਵਾਸਤੇ ਕਰੀ ਜਾਂਦੇ ਨੇ। ਅੱਜ ਮੈਨੂੰ ਬਾਦਲ ਸਾਹਿਬ ਯਾਦ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਨਹੀਂ, ਤੁਹਾਡੇ ਵਾਸਤੇ ਜੇ ਕੀਤੀ ਸਕੀਮਾਂ ਦਿੱਤੀਆਂ, ਗਰੀਬਾਂ ਨੂੰ ਮਕਾਨ ਦਿੱਤੇ, ਸਹੂਲਤਾਂ ਦਿੱਤੀਆਂ, ਤੁਹਾਡੇ ਵਾਸਤੇ ਕੀਤੀਆਂ। ਤੁਹਾਡੇ ਪਿੰਡ 'ਚ ਭਾਵੇਂ ਮੋਟਰ ਦੇ ਕਨੈਕਸ਼ਨ ਦਿੱਤੇ ਬਾਦਲ ਸਾਹਿਬ ਨੇ ਦਿੱਤੇ, ਇਹਨਾਂ ਨੇ ਢਾਈ ਸਾਲਾਂ 'ਚ ਕਿੰਨੇ ਦਿੱਤੇ ਨੇ? ਉਹੀ ਖਜ਼ਾਨਾ ਹੈ, ਨਾ ਕਾਂਗਰਸੀਆਂ ਨੇ ਦਿੱਤਾ, ਨਾ ਮੰਤਰੀ ਸਾਹਿਬ, ਨਾ ਝਾੜੂ ਨੇ ਦਿੱਤਾ, ਦਿੱਤੇ ਤੇ ਬਾਦਲ ਸਾਹਿਬ ਨੇ ਦਿੱਤੇ। ਖਾਲ ਪੱਕੇ ਕਰਨ ਵਾਸਤੇ ਮੰਗ ਰੱਖੀ, ਉਹ ਬਾਦਲ ਸਾਹਿਬ ਨੇ ਕੀਤੇ।
ਦੇਖੋ, ਸਿਮਰਨਜੀਤ ਸਿੰਘ ਮਾਨ ਨੂੰ ਜਦੋਂ ਇੰਟਰਵਿਊਜ਼ ਪੁੱਛਿਆ ਜਾਂਦਾ ਕਿ ਪਿਛਲੀ ਜਿਮਨੀ ਚੋਣ ਕੀ ਤੁਸੀਂ ਦੀਪ ਸਿੱਧੂ ਔਰ ਸਿੱਧੂ ਮੂਸੇਵਾਲੇ ਦੇ ਜੋ ਕਤਲ ਹੋਇਆ ਸੀ, ਕੀ ਉਸ ਕਰਕੇ ਜਿੱਤੇ ਸੀ, ਉਹਨਾਂ ਦਾ ਕੋਈ ਯੋਗਦਾਨ ਸੀ? ਕੋਈ ਕਹਿੰਦੇ ਨਹੀਂ। ਜਦੋਂ ਉਹਨਾਂ ਨੇ ਕਹਿ ਹੀ ਦਿੱਤਾ ਕਿ ਮੈਂ ਪਿਛਲੀ ਚੋਣ ਵੀ ਉਹਨਾਂ ਦੇ ਕਿਸੇ ਸਹਾਰੇ ਦੀ ਲੋੜ ਨਹੀਂ ਸੀ, ਹੁਣ ਸਹਾਰਾ ਕਿਉਂ ਮੰਗਦੇ ਨੇ? ਔਰ ਸਿੱਧੂ ਮੂਸੇਵਾਲੇ ਦਾ ਪਿਤਾ ਦੋ ਸਾਲ ਤੋਂ ਦਰ ਦਰ ਠੋਕਰਾਂ ਖਾ ਰਿਹਾ, ਅਸੀਂ ਉਹਦੇ ਨਾਲ ਆ। ਠੀਕ ਹੈ, ਮਾਨ ਸਾਹਿਬ ਨੇ ਵੀ ਉਹਨਾਂ ਦੀ ਮਦਦ ਕੀਤੀ ਹੋਊਗੀ, ਨੰਬਰ ਇੱਕ। ਪਰ ਯਾਦ ਰਹੇ ਕਿ ਸ਼ੁਭਦੀਪ ਸਿੱਧੂ ਮੂਸੇਵਾਲਾ ਕਾਂਗਰਸ ਦਾ ਮਾਨਸਾ ਤੋਂ ਕੈਂਡੀਡੇਟ ਸੀ ਔਰ ਕੱਲ੍ਹ ਉਹਦੇ ਬਲਕੌਰ ਸਿੰਘ ਪਿਤਾ ਜੀ ਆਏ, ਉਹਨਾਂ ਨੇ ਕਿਹਾ ਕਿ ਮੈਂ ਐਕਸ ਫੌਜੀ ਹਾਂ, ਮੈਂ ਤਾਂ ਉੱਨੀ ਸੌ ਪਝੱਤਰ ਦਾ ਜਦੋਂ ਦਾ ਵੋਟ ਪਾਉਣਾ, ਮੈਂ ਤਾਂ ਕਾਂਗਰਸ ਪਾਰਟੀ ਨੂੰ ਵੋਟ ਪਾਉਣਾ। ਉਹ ਤਾਂ ਸੰਗ ਕੇ ਕੋਈ ਗੱਲ ਨਹੀਂ ਕਹਿ ਰਿਹਾ। ਅੱਛਾ, ਇੱਕ ਪਾਸੇ ਉਹਨਾਂ ਨੂੰ ਗਦਾਰ ਕਹੀ ਜਾਂਦੇ ਨੇ, ਇੱਕ ਪਾਸੇ ਉਹਦੇ ਪੁੱਤਰ ਦੀ ਆਪਣੀਆਂ ਗੱਡੀਆਂ ਤੇ ਤੇ ਪੋਸਟਰਾਂ ਤੇ ਫੋਟੋ ਲਾਈ ਜਾਂਦੇ ਨੇ। ਸੋ ਹੂ is confused? ਦੋਗਲੀ ਗੱਲ ਕੌਣ ਕਰ ਰਿਹਾ? ਸਿੱਧੂ ਮੂਸੇਵਾਲੇ ਦਾ ਪਿਤਾ ਨਹੀਂ ਕਰ ਰਿਹਾ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਕਰ ਰਿਹਾ।
ਸ਼੍ਰੋਮਣੀ ਅਕਾਲੀ ਦਲ ਚੁਰਾਸੀ ਦੇ ਦੰਗਿਆਂ ਦੇ ਪੋਸਟਰ ਲਗਾ ਰਹੀ ਹੈਗੀ।